ਬਲੈਸ ਕੀਤਾ ਹੈ।
ਹਾਲੇਲੂਇਆ।
ਹਾਲੇਲੂਇਆ। ਅੱਜ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਤਰਸ ਰਹੇ ਹਾਂ। ਦੇਖੋ, ਮੈਂ ਫਿਜ਼ੀਕਲ ਬਲੇਸਿੰਗਸ ਇਸ ਲਈ ਗਿਣਾਈਆਂ ਆ, ਆਈ ਨੋ ਕਿ ਇਹਨਾਂ ਦੇ ਕੋਲੇ ਆਤਮਿਕ ਆਸ਼ੀਸ਼ਾਂ ਆ, ਤਾਂ ਸੰਸਾਰਿਕ ਆਸ਼ੀਸ਼ਾਂ ਇਹਨਾਂ ਦੇ ਕੋਲ ਆਈਆਂ ਆ, ਕਿਉਂਕਿ ਇਹਨਾਂ ਨੇ ਆਤਮਿਕ ਆਸ਼ੀਸ਼ਾਂ ਨੂੰ ਪਹਿਲ ਦਿੱਤੀ, ਜੋ ਪਰਮੇਸ਼ਵਰ ਦੇ ਹੁਕਮਨਾਮੇ ਆ, ਉਹਨਾਂ ਨੂੰ ਫੋਲੋ ਕਰਨ ਦੀ ਪਹਿਲ ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਕੀਤੀ। ਇਸ ਲਈ ਜਿੱਦਾਂ ਵਚਨ 'ਚ ਲਿਖਿਆ, ਪਹਿਲਾਂ ਮੇਰੀ ਬਾਦਸ਼ਾਹਤ ਨੂੰ ਭਾਲੋ ਤੇ ਇਹ ਸਭ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ, ਹਨਾ? ਇਸੇ ਤਰ੍ਹਾਂ ਜਦੋਂ ਇਹਨਾਂ ਨੇ ਪਰਮੇਸ਼ਵਰ ਦੀ ਬਾਦਸ਼ਾਹਤ ਨੂੰ ਭਾਲਿਆ, ਉਹ ਸਭ ਚੀਜ਼ਾਂ ਜੋ ਅਸੀਂ ਦੁਨੀਆ ਦੇ ਵਿੱਚ ਭੁੱਖ ਰੱਖਦੇ ਹਾਂ ਕਿ ਖਾਣ ਨੂੰ ਸੋਹਣਾ ਹੋਏ, ਪਾਉਣ ਨੂੰ ਸੋਹਣਾ ਹੋਏ, ਜਹਾਜ਼ ਝੂਟ ਲਈਏ, ਨਿਆਣੇ ਸੈੱਟ ਹੋ ਜਾਣ, ਘਰ 'ਚ ਏਸੀ ਲੱਗੇ ਹੋਣ, ਪੱਖੇ, ਕੂਲਰ, ਫਰਿੱਜਾਂ ਹੋਣ, ਗੱਡੀਆਂ ਹੋਣ ਆਉਣ ਜਾਣ ਨੂੰ, ਇਹ ਹੀ ਦੁਨਿਆਵੀ ਚੀਜ਼ਾਂ ਦੀ ਭੁੱਖ ਆ। ਤੇ ਉਹ ਸਭ ਚੀਜ਼ਾਂ ਇਹਨਾਂ ਦੇ ਪਿੱਛੇ ਆਣ ਕੇ ਇਹਨਾਂ ਨੂੰ ਮਿਲੀਆਂ, ਪਰਮੇਸ਼ਵਰ ਨੇ ਇਹਨਾਂ ਨੂੰ ਬਲੈਸ ਕੀਤਾ। ਮੈਂ ਇਸ ਲਈ ਫਿਜ਼ੀਕਲ ਬਲੇਸਿੰਗਸ ਕਹਿ ਰਹੀ ਹਾਂ ਕਿਉਂਕਿ ਅੱਜ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਆਸ਼ੀਸ਼ਾਂ ਨੂੰ ਲੋਚਦਾ ਆ, ਇਹਨਾਂ ਆਸ਼ੀਸ਼ਾਂ ਨੂੰ ਚਾਹੁੰਦਾ ਆ, ਪਰ ਉਹਨਾਂ ਨੂੰ ਮਿਲ ਨਹੀਂ ਰਹੀਆਂ। ਉਹਦੀ ਵਜ੍ਹਾ ਕੀ ਆ? ਉਹਦੀ ਵਜ੍ਹਾ ਇਹ ਆ ਕਿ ਅਸੀਂ ਜਿਸ ਚੀਜ਼ ਪਿੱਛੇ ਪਹਿਲਾਂ ਜਾਣਾ ਆ, ਉਹਦੇ ਪਿੱਛੇ ਜਾ ਨਹੀਂ ਰਹੇ। ਪਰ ਜਿਹੜੀਆਂ ਚੀਜ਼ਾਂ ਆਪੇ ਪਿੱਛੇ ਪੈ ਕੇ ਮਿਲਣੀਆਂ, ਅਸੀਂ ਉਹਨਾਂ ਦੇ ਪਿੱਛੇ ਭੱਜ ਰਹੇ ਹਾਂ। ਜਦ ਕਿ ਪਰਮੇਸ਼ਵਰ ਨੇ ਠਹਿਰਾਇਆ ਆ ਕਿ ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਲੋਚਦੇ ਆ, ਜਿਹੜੀਆਂ ਤੁਹਾਨੂੰ ਚਾਹੀਦੀਆਂ, ਤੁਸੀਂ ਉਹਨਾਂ ਪਿੱਛੇ ਨਹੀਂ ਜਾਣਾ, ਉਹ ਤੁਹਾਡੇ ਪਿੱਛੇ ਆ ਕੇ ਮਿਲਣਗੀਆਂ। ਪਰ ਅਸੀਂ ਕੀ ਕਰ ਰਹੇ ਹਾਂ? ਜਿਨ੍ਹਾਂ ਪਿੱਛੇ ਅਸੀਂ ਨਹੀਂ ਜਾਣਾ, ਅਸੀਂ ਤੁਰੇ ਹੀ ਉਹਨਾਂ ਦੇ ਪਿੱਛੇ ਆ। ਔਰ ਜਿਹਦੇ ਪਿੱਛੇ ਪਰਮੇਸ਼ਵਰ ਨੇ ਕਿਹਾ ਜਾਓ, ਪ੍ਰਭੂ ਯਿਸੂ ਮਸੀਹ ਨੇ ਕਿਹਾ, ਜਿਹੜਾ ਮੇਰੇ ਪਿੱਛੇ ਚੱਲੇਗਾ, ਮੂਲੋਂ ਹੀ ਹਨੇਰੇ ਵਿੱਚ ਨਾ ਰਹੇਗਾ। ਤਾਂ ਉਹ ਕਹਿ ਰਿਹਾ ਕਿ ਮੇਰੇ ਪਿੱਛੇ ਆਓ, ਤੁਹਾਨੂੰ ਚਾਨਣ ਵਿੱਚ ਲੈ ਕੇ ਤੁਰਾਂ।
ਜ਼ਰੂਰਤ ਨਹੀਂ, ਪਰ ਸਹੀ
ਤਾਂ ਅਸੀਂ ਉਹਦੇ ਪਿੱਛੇ ਨਹੀਂ ਜਾ ਰਹੇ, ਅਸੀਂ ਜਾ ਰਹੇ ਹਾਂ ਫਰਿੱਜ ਪਿੱਛੇ, ਕੂਲਰ ਪਿੱਛੇ, ਵੀਜ਼ੇ ਪਿੱਛੇ, ਟੈਲੀਵਿਜ਼ਨ ਪਿੱਛੇ, ਕੋਠੀ ਪਿੱਛੇ, ਇਹ ਸਭ ਚੀਜ਼ਾਂ ਦੇ ਪਿੱਛੇ। ਤੇ ਉਹ ਹੋਰ ਅੱਗੇ ਦੀ ਅੱਗੇ ਭੱਜੀ ਜਾ ਰਹੀਆਂ ਆ। ਦੇਖੋ, ਅੱਜ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਪਰਮੇਸ਼ਵਰ ਦੀ ਇਸ ਬੇਦੀ ਤੋਂ, ਅਗਰ ਤੁਸੀਂ ਸੱਚੇ ਦਿਲ ਤੋਂ ਪਰਮੇਸ਼ਵਰ ਨਾਲ ਪ੍ਰੇਮ ਪਾ ਲਵੋ ਤੇ ਪੂਰੀ ਵਫਾਦਾਰੀ ਦੇ ਨਾਲ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕਰ ਦਿਓ, ਇੱਥੇ ਜਿੰਨੇ ਬੈਠੇ ਆ ਨਾ, ਸਾਰੇ ਰੱਜੇ ਹੋਏ ਹੋਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।
ਪ੍ਰਭੂ ਹਮ
ਇੱਕ ਵੀ ਭੁੱਖਾ ਤਿਹਾਇਆ, ਪਿਆਸਾ ਤੇ ਥੁੜਿਆ ਹੋਇਆ ਨਹੀਂ ਹੋਊਗਾ।
ਪ੍ਰਭੂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ
ਕਿਉਂਕਿ ਪਰਮੇਸ਼ਵਰ ਦੇ ਘਰ ਵਿੱਚ ਕਿਸੇ ਚੰਗੀ ਚੀਜ਼ ਦੀ ਥੁੜ ਨਹੀਂ ਆ।
ਬਲੇਸਿੰਗ ਨੂੰ
ਇਹ ਸਾਰੀ ਦੁਨੀਆ ਦੇ ਉੱਤੇ ਜੋ ਕੁਝ ਰਚਿਆ ਹੋਇਆ ਹੈ ਨਾ, ਸਭ ਪਰਮੇਸ਼ਵਰ ਦਾ ਰਚਿਆ ਆ। ਤੇ ਕਿਹਦੇ ਲਈ?